ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Friend Boutique Muktsar ਤੋਂ। ਲਓ ਜੀ, ਅੱਜ ਤੁਹਾਨੂੰ ਆਪਾਂ ਗੰਢ ਤੋਪਾ ਨਾਲ ਫਲਾਰ ਬਣਾਉਣਾ ਸਿਖਾਇਆ ਸੀ ਤੇ ਹੁਣ ਆਪਾਂ ਇੱਕ ਹੋਰ ਇਹੀ ਗੰਢ ਤੋਪੇ ਨਾਲ ਤੁਹਾਨੂੰ ਇੱਕ ਹੋਰ ਫੁੱਲ ਬਣਾਉਣਾ ਸਿਖਾਉਣੇ। ਪਹਿਲਾਂ ਗੰਢ ਆਪਾਂ ਹੋਰ ਤਰੀਕੇ ਨਾਲ ਸਿਖਾਈ ਸੀ ਤੇ ਹੁਣ ਆਪਾਂ ਹੋਰ ਤਰੀਕੇ ਨਾਲ ਸਿਖਾਵਾਂਗੇ। ਪਹਿਲਾਂ ਵਾਲਾ ਫੁੱਲ ਤੁਸੀਂ ਦੇਖਿਆ ਬਹੁਤ ਸੋਹਣਾ ਬਣਿਆ ਸੀ ਆਪਣਾ, ਤੇ ਹੁਣ ਆਪਾਂ ਦੂਜੇ ਤਰੀਕੇ ਨਾਲ ਫੁੱਲ ਹੈ ਜਿਹੜਾ ਤੁਹਾਨੂੰ ਸਿਖਾਵਾਂਗੇ। ਤੇ ਥ੍ਰੈਡ ਤੇ ਸੂਈ ਤੁਹਾਨੂੰ ਪਤਾ ਹੀ ਆ ਆਪਾਂ ਕਿਹੜੀ ਲੈਣੀ ਹੈਗੀ ਆ। ਐਂਕਰ ਥ੍ਰੈਡ ਲਵਾਂਗੇ, ਆਹ ਵਾਲੀ ਸੂਈ ਲਵਾਂਗੇ। ਤੇ ਹੁਣ ਆਪਾਂ ਇੱਕ ਸਰਕਲ ਹੈ ਜਿਹੜਾ ਆਪਾਂ ਇੱਕ ਢਾਲੇ ਦੇ ਨਾਲ ਮਾਰ ਲਿਆ ਹੈਗਾ ਤੇ ਇਹਦੇ ਸੈਂਟਰ ਦੇ ਵਿੱਚੋਂ ਆਪਾਂ ਸੂਈ ਕੱਢਾਂਗੇ ਤੇ ਇਹਦੇ ਵਿੱਚ ਆਪਾਂ ਹੁਣ ਥੋੜੀ ਥੋੜੀ ਦੂਰੀ ਤੇ ਮਤਲਬ ਗੰਢ ਬਣਾਉਣੀ ਆ। ਤਾਂ ਜਿੰਨੀ ਕੁ ਤੁਸੀਂ ਐ ਇੱਕ ਦੋ ਵਾਰੀ ਬਣਾ ਕੇ ਸੂਈ ਦੇ ਉੱਤੇ ਤੇ ਇਹਨੂੰ ਇੱਥੇ ਨੀਚੇ ਕੱਢ ਦੇਣਾ। ਦੇਖੋ ਧਿਆਨ ਨਾਲ, ਬਸ ਠੀਕ ਹੈ ਜੀ। ਆ ਵੀ ਆਪਾਂ ਗੰਢ ਪਾਈ ਸੀ, ਆ ਵੀ ਆਪਾਂ ਗੰਢ ਹੀ ਪਾਈ ਹੈ। ਤੇ ਇਹਦਾ ਬਣਾਉਣ ਦਾ ਤਰੀਕਾ ਦੇਖੋ, ਦੁਬਾਰਾ ਦੇਖੋ। ਸੈਂਟਰ ਚੋਂ ਕੱਢ ਕੇ ਸੂਈ ਨੂੰ ਦੋ ਵਾਰੀ ਘੁਮਾਉਣਾ ਤੇ ਥੋੜੀ ਥੋੜੀ ਦੂਰੀ ਤੋਂ ਇਹ ਥੋੜਾ ਜਿਹਾ ਗੈਪ ਰੱਖਾਂਗੇ ਆਪਾਂ, ਕਿਉਂਕਿ ਆਪਣਾ ਜਿਹੜਾ ਫੁੱਲ ਹੈ ਉਹਦੇ 'ਚ ਗੈਪ ਆਪਾਂ ਦਿਖਾਉਣਾ ਹੈਗਾ। ਦੇਖ, ਇੱਕ ਸੈਂਟਰ ਦੇ ਵਿੱਚੋਂ ਵੀ ਆਪਾਂ ਬੂਟੀ ਪਾਉਣੀ ਹੈ, ਠੀਕ ਹੈ। ਨੈਕਸਟ ਫੇਰ ਆਪਾਂ ਚੱਕਾਂਗੇ, ਫੇਰ ਆਪਾਂ ਉਸੇ ਤਰੀਕੇ ਨਾਲ ਦੋ ਵਾਰੀ ਵਲ ਪਾਉਣੇ ਆ ਤੇ ਥੋੜੇ ਥੋੜੇ ਗੈਪ ਦੇ ਉੱਤੇ ਐਵੇਂ ਧਾਗੇ ਨੂੰ ਥੋੜਾ ਜਿਹਾ ਹੱਥ ਨਾਲ ਕੱਸ ਕੇ ਤੇ ਸੂਈ ਨੂੰ ਨੀਚੇ ਕੱਢ ਦੇਣਾ। ਤਾਂ ਤੁਸੀਂ ਦੇਖੋਗੇ ਬਹੁਤ ਸੋਹਣੀ ਹੈ ਜਿਹੜੀ ਆਪਣੀ ਗੰਢ ਹੈ ਜਿਹੜੀ ਬਣ ਕੇ ਰੈਡੀ ਹੋ ਰਹੀ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਇਹ ਬਣਦਾ। ਤੇ ਦੇਖੀ ਜਾਓ, ਆਪਾਂ ਹੁਣ ਬਹੁਤ ਸੋਹਣਾ ਜਿਹਾ ਫੁੱਲ ਬਣਾ ਕੇ ਤੁਹਾਨੂੰ ਦਿਖਾਉਣਾ। ਪਹਿਲਾਂ ਆਪਾਂ ਸਿੰਪਲ ਗੰਢ ਟਾਂਕੇ ਤੋਪੇ ਨਾਲ ਬਣਾਇਆ ਸੀ, ਹੁਣ ਆਪਾਂ ਨਵੀਂ ਗੰਢ ਨਾਲ ਬਣਾਉਣਾ। ਤਾਂ ਇਹਦੇ ਵਿੱਚ ਆਪਾਂ ਬਸ ਪੂਰਾ ਸੈਂਟਰ ਦੇ ਵਿੱਚੋਂ ਰਾਊਂਡ ਰਾਊਂਡ ਆਪਾਂ ਇਸੇ ਤਰੀਕੇ ਨਾਲ ਬਣਾਈ ਜਾਣੇ ਆ। ਤੇ ਅੱਜ ਆਪਾਂ ਨੂੰ ਕਈ ਭੈਣਾਂ ਨੇ ਬਹੁਤ ਸਾਰੇ ਸੂਟਾਂ ਦੀਆਂ ਵੀਡੀਓਜ਼ ਤੇ ਫੋਟੋਜ਼ ਭੇਜੀਆਂ ਨੇ ਆਪ ਬਣਾ ਬਣਾ ਕੇ, ਤੇ ਆਪਾਂ ਅੱਜ ਸ਼ਾਮ ਨੂੰ ਉਹਨਾਂ ਦੀ ਜਿਹੜੀ ਫੋਟੋ ਵੀਡੀਓ ਆ ਸ਼ੇਅਰ ਕਰਾਂਗੇ। ਤੇ ਜਿਹੜਾ ਕੋਈ ਰਹਿੰਦਾ ਭੇਜਣ ਵਾਲਾ ਉਹ ਵੀ ਭੇਜ ਦਿਓ, ਫਿਰ ਆਪਾਂ ਉਹਨਾਂ ਦਾ ਵੀ ਵਿੱਚ ਪਾ ਲਾਂਗੇ। ਕੋਈ ਫੋਟੋ ਵੀਡੀਓ ਜਿਹੜੀ ਆ ਆਪਾਂ ਸਾਰਿਆਂ ਦੀ ਇੱਕ ਬਣਾ ਕੇ ਪਾਵਾਂਗੇ, ਸਾਰਿਆਂ ਦੀਆਂ ਤਾਂ ਇੰਨੀਆਂ ਪਾਉਣੀਆਂ ਪੋਸੀਬਲ ਨਹੀਂ। ਸਾਰਿਆਂ ਦਾ ਕੋਈ ਨਾ ਕੋਈ ਚੀਜ਼ ਆਪਾਂ ਦਿਖਾ ਕੇ ਐਡ ਕਰਾਂਗੇ ਆਪਣੀ ਇੱਕ ਰੀਲ ਦੇ ਵਿੱਚ। ਮੈਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ ਜਦੋਂ ਤੁਸੀਂ ਬਣਾ ਕੇ ਐਵੇਂ ਫੋਟੋ ਜਾਂ ਵੀਡੀਓ ਭੇਜਦੇ ਹੋ ਵੀ ਅਸੀਂ ਤੁਹਾਡੀਆਂ ਰੀਲਾਂ ਨੂੰ ਦੇਖ ਕੇ ਆਹ ਚੀਜ਼ ਬਣਾਈ ਹੈਗੀ ਹੈ, ਮੈਂ ਵੀਹ ਸਾਲਾਂ ਬਾਅਦ ਇਹ ਕੰਮ ਸ਼ੁਰੂ ਕੀਤਾ ਹੈ ਨਾ, ਮੈਂ ਵੀ ਫਰੇਮ ਮੰਗਾ ਲਿਆ, ਬੂਟੀਆਂ ਮੰਗਾ ਲਈਆਂ। ਤਾਂ ਮੈਨੂੰ ਬਹੁਤ ਵਧੀਆ ਲੱਗਦਾ ਵੀ ਸਾਰੇ ਆਪਦੀ ਜਿਹੜੀ ਪੁਰਾਣੀ ਜਿਹੜੀ ਕਲਾ ਹੈਗੀ ਆ ਉਹਨੂੰ ਦੁਬਾਰਾ ਯੂਜ਼ ਕਰਕੇ ਆਪਦੇ ਸੋਹਣੇ ਸੋਹਣੇ ਸੂਟ ਹੈ ਜਿਹੜੇ ਬਣਾ ਰਹੇ ਨੇ। ਦੇਖੋ ਕਿੰਨਾ ਸੋਹਣਾ ਸਰਕਲ ਹੈ ਜਿਹੜਾ ਆਲਮੋਸਟ ਆਪਣਾ ਬਣ ਕੇ ਰੈਡੀ ਹੈ। ਆਪਾਂ ਦੇਖਦੇ ਹਾਂ, ਆਪਾਂ ਅੱਧੇ ਸਰਕਲ ਤੇ ਹੀ ਤੁਹਾਨੂੰ ਫੁੱਲ ਬਣਾ ਕੇ ਦਿਖਾ ਦਿੰਨੇ ਹਾਂ, ਜੇ ਟਾਈਮ ਹੋਇਆ ਤਾਂ ਆਪਾਂ ਪੂਰੇ ਤੇ ਬਣਾ ਦਾਂਗੇ। ਦੇਖੋ ਇੱਕ ਸਰਕਲ ਐਵੇਂ ਬਣਾਉਣਾ, ਦੂਜਾ ਸਰਕਲ ਜਿਹੜਾ ਹੈਗਾ ਜੀ ਆਪਾਂ ਫਿਰ ਸੈਂਟਰ ਦੇ ਵਿੱਚੋਂ ਹੀ ਕੱਢਣੀ ਹੈ ਸੂਈ।
ਤੇ ਜਿਹੜਾ ਸਰਕਲ ਆਪਾਂ ਬਣਾਇਆ ਹੈਗਾ, ਇਹ ਹੁਣ ਆਪਾਂ ਥੋੜੀ ਜੀ ਲੰਬੀ, ਮਤਲਬ ਇਹਦੇ ਉੱਪਰੋਂ ਥੋੜਾ ਜਿਹਾ ਉੱਪਰ ਪਾਵਾਂਗੇ, ਤਾਂ ਜਿਵੇਂ ਇੱਕ ਕਲੌਕ ਨਹੀਂ ਹੁੰਦਾ, ਉਵੇਂ ਫੁੱਲ ਬਣ ਕੇ ਆਪਣੇ ਕੋਲੇ ਰੈਡੀ ਹੋ ਜਾਊਗਾ। ਛਾਪਾ ਛਪਾਈ ਕੋਈ ਔਖੀ ਨਹੀਂ ਹੁੰਦੀ, ਤੁਸੀਂ ਐਵੇਂ ਟਰੇਸ ਟਰੇਸ ਕਰਦੇ ਰਹਿੰਦੇ ਹੋ। ਤੁਹਾਨੂੰ ਟਰੇਸ ਬਣਾਉਣੇ ਵੀ ਸਿਖਾਏ ਆ, ਤੁਸੀਂ ਆਪੇ ਟਰੇਸ ਵੀ ਬਣਾ ਸਕਦੇ ਹੋ। ਸਾਰੇ ਟਰੇਸ ਮਿਲ ਜਾਣਗੇ, ਟਰੇਸ ਮਿਲ ਜਾਣਗੇ, ਟਰੇਸ ਲੈਣ ਦੀ ਕੀ ਲੋੜ ਆ, ਆਪੇ ਬਣਾਓ, ਐਵੇਂ ਪੈਸੇ ਵੇਸਟ ਕਰਦੇ ਹੋ। ਸਾਰਿਆਂ ਨੂੰ ਸਿਖਾਇਆ ਹੋਇਆ ਵੀ ਕਿਵੇਂ ਟਰੇਸ ਬਣਨਾ, ਕਿਵੇਂ ਤੁਸੀਂ ਡਰਾ ਕਰਨਾ। ਹੋਪ ਤੁਹਾਨੂੰ ਡਿਜ਼ਾਈਨ ਹੈ ਜਿਹੜਾ ਵਧੀਆ ਲੱਗ ਰਿਹਾ ਹੋਊਗਾ। ਦੇਖੋ ਕਿੰਨਾ ਸੋਹਣਾ ਫੁੱਲ ਬਣ ਕੇ ਰੈਡੀ ਹੋ ਰਿਹਾ। ਮਗਰੋਂ ਵਿਚਾਲੇ ਆਪਾਂ ਕੋਈ ਪਰਲ ਲਾ ਦਿਓ, ਹਨਾ, ਕੋਈ ਸਿੱਪੀ ਲਾ ਦਿਓ, ਉਹ ਆਪਣੀ ਮਰਜ਼ੀ ਹੈ। ਤਾਂ ਫੁੱਲ ਦੇਖੋ ਕਿੰਨਾ ਸੋਹਣਾ ਬਣ ਕੇ ਰੈਡੀ ਹੋ ਰਿਹਾ। ਪੂਰੇ ਫੁੱਲ ਦੀ ਵੀ ਲੁੱਕ ਆਪਾਂ ਤੁਹਾਨੂੰ ਐਡ ਕਰ ਦਾਂਗੇ। ਇੱਕ ਵਾਰੀ ਜਿੰਨਾ ਆਪਣੇ ਕੋਲ ਟਾਈਮ, ਆਪਾਂ ਓਨੇ ਟਾਈਮ ਦੇ ਵਿੱਚ ਇੱਕ ਬਣਾ ਕੇ ਜਿਹੜੀ ਚੀਜ਼ ਤੁਹਾਨੂੰ ਦਿਖਾ ਰਹੇ ਹਾਂ। ਕਲੋਜ਼ ਲੁੱਕ ਦੇਖੋ ਕਿੱਡਾ ਸੋਹਣਾ, ਕਿੰਨੀ ਸੋਹਣੀ ਚੀਜ਼ ਬਣੀ ਹੈ। ਗੰਢ ਦੇਖੋ ਕਿੰਨੀ ਸੋਹਣੀ ਬਣ ਰਹੀ ਹੈ, ਹਨਾ। ਸੈਂਟਰ ਨੂੰ ਆਪਾਂ ਕਵਰ ਕਰਨਾ ਹੁੰਦਾ, ਸੈਂਟਰ 'ਚ ਆਪਾਂ ਕੋਈ ਪਰਲ ਵਗੈਰਾ ਲਾ ਕੇ ਜਾਂ ਮੋਤੀ ਲਾ ਲਾ ਕੇ, ਸਿੱਪੀ ਲਾ ਕੇ ਜਾਂ ਗੰਢ ਤੋਪੇ ਦੇ ਨਾਲ ਹੀ ਕਵਰ ਕਰ ਸਕਦੇ ਹਾਂ। ਉਮੀਦ ਹੈ ਤੁਹਾਨੂੰ ਸਮਝ ਆਈ ਹੋਊਗੀ ਤੇ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਿੱਖੇ ਹੋਵੋਗੇ। ਥੋੜਾ ਜਿਹਾ ਆਪਾਂ ਹੋਰ ਬਣਾ ਲੈਂਦੇ ਹਾਂ। ਇਸੇ ਤਰੀਕੇ ਨਾਲ ਤੁਸੀਂ ਪੱਤੀਆਂ ਵੀ ਬਣਾ ਸਕਦੇ ਹੋ, ਪੱਤੀਆਂ ਵੀ ਬਣਾ ਸਕਦੇ ਹੋ ਇਸ ਤਰੀਕੇ ਨਾਲ। ਤੇ ਕਿਸੇ ਵੀ ਫੁੱਲ ਦੇ ਵਿੱਚ ਐਵੇਂ ਰਾਊਂਡ ਰਾਊਂਡ ਵਾਲੇ ਟਰੇਸ ਦੀ ਅੱਜ ਕੱਲ੍ਹ ਕਾਫੀ ਵਾਇਰਲ ਨੇ ਇੰਸਟਾ ਦੇ ਉੱਤੇ, ਤਾਂ ਉਵੇਂ ਤੁਸੀਂ ਆਹ ਵਾਲੇ ਫੁੱਲ ਹੈ ਜਿਹੜੇ ਉੱਥੇ ਬਣਾ ਕੇ ਦਿਖਾ ਸਕਦੇ ਹੋ। ਤਾਂ ਬਹੁਤ ਸੋਹਣੇ ਤਰੀਕੇ ਨਾਲ ਆਪਾਂ ਇਹ ਜਿਹੜੇ ਫੁੱਲ ਹੈ ਉਹਨਾਂ ਨੂੰ ਬਣਾ ਸਕਦੇ ਹਾਂ। ਤਾਂ ਤੁਸੀਂ ਸਿੱਖੋ, ਬਣਾਓ ਤੇ ਸੋਹਣੇ ਸੋਹਣੇ ਸੂਟ ਆਪਦੇ ਜਿਹੜੇ ਤਿਆਰ ਕਰਕੇ ਪਾਓ। ਠੀਕ ਹੈ ਜੀ, ਇਸੇ ਤਰੀਕੇ ਨਾਲ ਸਾਰਾ ਫੁੱਲ ਬਣ ਜੂਗਾ ਤੇ ਤੁਸੀਂ ਵੀ ਬਣਾਓ ਤੇ ਫੋਟੋ ਸ਼ੇਅਰ ਕਰੋ। Thank you.